ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Bharat Bhushan Ashu ਕਿਉਂ ਹਾਰੇ? Bharat Bhushan Ashu ਦੂਜੇ ਨੰਬਰ ਤੇ ਕਿਉਂ ਰਹੇ? ਕਿਉਂਕਿ ਭਾਰਤ ਭੂਸ਼ਣ ਆਲਰੇਡੀ ਇੱਥੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਜੇਕਰ ਗੱਲ ਕਰੀਏ ਕਾਂਗਰਸ ਦੇ ਇਤਿਹਾਸ ਦੀ, ਤੇ ਕਾਂਗਰਸ ਇੱਥੋਂ ਲਗਾਤਾਰ 6 ਵਾਰ ਜਿੱਤੀ ਹੋਈ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਥੋਂ 10 ਵਾਰ ਜਿਹੜੇ ਵਿਧਾਇਕ ਅਲੱਗ-ਅਲੱਗ ਪਾਰਟੀਆਂ ਵੱਲੋਂ ਜਿੱਤੇ, ਲੇਕਿਨ ਸਭ ਤੋਂ ਜ਼ਿਆਦਾ ਜਿੱਤੇ ਕਾਂਗਰਸ ਪਾਰਟੀ ਵੱਲੋਂ। ਬੜਾ ਵੱਡਾ ਤੱਥ ਸਾਹਮਣੇ ਆਇਆ ਹੈ Bharat Bhushan Ashu ਦੇ ਹਾਰਨ ਦਾ। ਕੀ ਕਾਰਨ ਬਣਿਆ? ਕਿਉਂਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ 40 ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ, ਗਾਹ ਪਾ ਦਿੱਤਾ ਸੀ ਗਲੀਆਂ ਦੇ ਵਿੱਚ। Bharat Bhushan Ashu, ਉਸ ਦੇ ਵਰਕਰਾਂ, ਉਸ ਦੇ ਵੋਟਰਾਂ ਅਤੇ ਜਿਹੜੇ 40 ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ, ਇਸ ਦੇ ਬਾਵਜੂਦ ਵੀ ਭਾਰਤ ਭੂਸ਼ਣ 10,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਹੋਣਾਂ ਦੇ ਕੋਲੋਂ। ਆਖਰਕਾਰ ਕਿਉਂ ਹਾਰੇ? ਕਿਉਂਕਿ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ, ਐਗਜ਼ਿਟ ਪੋਲ ਆ ਰਹੇ ਸੀ, ਉਹ ਕਹਿੰਦੇ ਸੀ ਕਿ ਭਾਰਤ ਭੂਸ਼ਣ ਆਸ਼ੂ ਪਹਿਲੀ ਗੱਲ ਤੇ ਹਾਰਦੇ ਨਹੀਂ, ਜੇਕਰ ਹਾਰਨਗੇ ਵੀ 1000, 2000, ਵੱਧ ਤੋਂ ਵੱਧ 3000 ਵੋਟ ਦੇ ਫਰਕ ਨਾਲ ਹਾਰ ਸਕਦੇ ਨੇ, ਲੇਕਿਨ 10,000 ਵੋਟ ਦੇ ਤੋਂ ਪਲੱਸ ਦੇ ਫਰਕ ਨਾਲ ਹਾਰੇ। 10,576 ਸਮਥਿੰਗ ਵੋਟਾਂ ਕਹੀਆਂ ਜਾ ਰਹੀਆਂ ਨੇ। ਕਾਰਨ ਸਾਹਮਣੇ ਆਇਆ ਹੈ, ਇਸ ਦਾ ਖੁਲਾਸਾ ਖੁਦ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਰਕਰ ਕਰ ਰਹੇ ਨੇ ਕਿ ਜਿੰਨੇ ਵੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ 40 ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਉਤਾਰੇ, ਇਹਨਾਂ ਨੂੰ ਇੱਕ ਸਟੇਜ ਤੇ ਨਹੀਂ ਦੇਖਿਆ ਗਿਆ। ਜੇਕਰ ਕਿਸੇ ਦੀ ਘਰ ਵਾਪਸੀ ਕਰਵਾਈ ਗਈ, ਭੂਪੇਸ਼ ਬਘੇਲ ਅਤੇ ਰਾਜਾ ਵੜਿੰਗ ਕਹਿੰਦੇ ਕਿ ਮੈਂ ਕਰਾਉਣਾ ਸੀ। ਸੁਖਜਿੰਦਰ ਸਿੰਘ ਰੰਧਾਵਾ ਵੀ ਚੋਣ ਮੈਦਾਨ ਦੇ ਵਿੱਚੋਂ ਬਾਹਰ ਆਏ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੈਨੂੰ ਭਾਰਤ ਭੂਸ਼ਣ ਆਸ਼ੂ ਨੇ ਇਨਵੀਟੇਸ਼ਨ ਨਹੀਂ ਦਿੱਤਾ ਤੇ ਮੈਂ ਭਾਈ ਕਿਹੜਾ ਵਿਹਲਾ ਹਾਂ। Bharat Bhushan Ashu ਦੇ ਹੱਕ ਵਿੱਚ ਵੋਟਾਂ ਨਹੀਂ ਮੰਗੀਆਂ ਗਈਆਂ ਰਾਜਾ ਵੜਿੰਗ ਵੱਲੋਂ। ਇਹ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਪਾਰਟੀ ਦਾ ਪ੍ਰਧਾਨ ਆਸ਼ੂ ਵੜਿੰਗ ਦੇ ਘਰ ਜਾਂਦਾ ਹੈ ਅਤੇ ਉੱਥੋਂ ਬੇਰੰਗ ਮੁੜਦਾ ਹੈ। ਭਾਰਤ ਭੂਸ਼ਣ ਆਸ਼ੂ ਦੀ ਧੌਣ ਦੇ ਵਿੱਚ ਵੀ ਕਿੱਲਾ ਸੀ ਵੀ ਭਾਈ ਮੇਰੇ ਕੋਲ ਟਾਈਮ ਹੀ ਨਹੀਂ ਸੀ, ਜੇਕਰ ਉਹਨੇ ਮੇਰੇ ਘਰ ਆਉਣਾ ਸੀ ਤੇ ਮੈਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ। ਨਹੀਂ, ਤੁਹਾਡੇ ਆਪਸੀ ਮਤਭੇਦ, ਤੁਹਾਡੀ ਆਪਸੀ ਵਿਚਾਰਧਾਰਾ, ਤੁਹਾਡੇ ਆਪ ਦਾ ਆਪਸ ਵਿੱਚ ਗਠਬੰਧਨ ਨਹੀਂ, ਤੁਸੀਂ ਆਪ ਹੀ ਤਿੱਤਰ ਬਿੱਤਰ ਹੋਏ ਫਿਰਦੇ ਹੋ। ਤਾਂ ਫਿਰ ਲੋਕਾਂ ਨੂੰ ਪਤਾ ਸੀ, ਲੋਕਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵੱਡੇ ਆਗੂ ਨੇ, ਉਹ ਕੁਰਸੀਆਂ ਦੀ ਦੌੜ ਦੇ ਵਿੱਚ ਜਾਂ ਹੌੜ ਦੇ ਵਿੱਚ ਲੱਗੇ ਹੋਏ ਨੇ। ਕੋਈ ਕਹਿੰਦਾ ਮੈਂ ਪ੍ਰਧਾਨ ਬਣਾਂ, ਕੋਈ ਕਹਿੰਦਾ ਉਹ ਪ੍ਰਧਾਨ ਬਣੇ। ਇਸ ਨੂੰ ਲੈ ਕੇ ਜਿਹੜੀ ਵੱਡੀ ਹਾਰ ਹੋਈ ਹੈ Bharat Bhushan Ashu ਦੀ, ਤੇ ਦੂਸਰੇ ਪਾਸੇ Bharat Bhushan Ashu ਦੇ ਹੱਕ ਵਿੱਚ ਚੋਣ ਪ੍ਰਚਾਰ ਜਿੰਨਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਕੀਤਾ, ਉਨਾ ਚੋਣ ਪ੍ਰਚਾਰ ਨਹੀਂ ਹੋ ਸਕਿਆ। ਹੁਣ Bharat Bhushan Ashu ਇਸ ਦਾ ਠੀਕਰਾ ਭੰਨ ਰਹੇ ਨੇ, ਜਿਹੜੇ 40 ਸਟਾਰ ਪ੍ਰਚਾਰਕ ਸੀ ਅਤੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਉੱਤੇ। ਤੇ ਇੱਕ ਗਲਤੀ Bharat Bhushan Ashu ਦੀ ਵੀ ਹੈ ਕਿ ਜਦੋਂ ਘਰ ਗਏ ਸੀ, ਮਿਲਣਾ ਚਾਹੀਦਾ ਸੀ। ਫਿਰ ਜੇਕਰ ਪ੍ਰਧਾਨ ਉਧਰ ਮੈਂਬਰ ਆਫ ਪਾਰਲੀਮੈਂਟ ਜੇਕਰ ਤੁਹਾਡੇ ਘਰ ਆਉਂਦਾ, ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ I don't have a time to meet Raja Warring, ਤੇ ਫਿਰ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਵੇਗਾ। ਯਾਨੀ ਕਿ ਵੱਡੀ ਹਾਰ ਦਾ ਕਾਰਨ ਇਹ ਆਇਆ ਹੈ ਕਿ ਜਿੰਨੇ ਵੀ ਕਾਂਗਰਸ ਪਾਰਟੀ ਦੇ ਵੱਡੇ ਆਗੂ ਸੀ, ਰਾਣਾ ਗੁਰਜੀਤ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹ ਸਾਰੇ ਇੱਕੋ ਸਟੇਜ ਉੱਤੇ ਨਹੀਂ ਦਿਖੇ। ਇਹਨਾਂ ਨੇ ਆਪੋ ਆਪਣੀਆਂ ਸਿਆਸੀ ਸਟੇਜਾਂ ਲਗਾਈਆਂ, ਉੱਥੋਂ ਚੋਣ ਪ੍ਰਚਾਰ ਕੀਤੇ, ਲੋਕਾਂ ਨੂੰ ਪਤਾ ਲੱਗ ਗਿਆ। ਤੇ ਦੂਸਰੇ ਪਾਸੇ ਇਹ ਵੀ ਗੱਲ ਬੜੀ ਵੱਡੀ ਗੱਲ ਹੈ ਕਿ ਲਗਭਗ ਇਹ ਵੀ ਅੰਕੜੇ ਕਹਿ ਰਹੇ ਸੀ ਕਿ 80 ਤੋਂ 90%, ਚਾਹੇ ਉਹ ਵਿਧਾਨ ਸਭਾ ਦੀ ਚੋਣ ਹੋਵੇ, ਚਾਹੇ ਉਹ ਲੋਕ ਸਭਾ ਦੀ ਚੋਣ ਹੋਵੇ, ਯਾਨੀ ਕਿ ਬਾਈ ਪੋਲ ਹਾਕਮ ਧਿਰ ਵੱਲੋਂ ਹੀ ਜਿੱਤੇ ਜਾਂਦੇ ਨੇ।